ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। Kismat deep ਚੈਨਲ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਵੀਡੀਓਜ਼ ਨੂੰ ਲਗਾਤਾਰ ਬਹੁਤ ਪਿਆਰ ਦੇ ਰਹੇ ਹੋ ਜੀ। ਬਹੁਤ ਭੈਣਾਂ ਨੂੰ ਆਫਰ ਦਾ ਲਾਭ ਮਿਲ ਗਿਆ ਜੀ, ਜਿਨ੍ਹਾਂ ਨੂੰ ਨਹੀਂ ਮਿਲੀ ਉਹਨਾਂ ਦੇ ਪਰਸਨਲੀ ਬਹੁਤ ਡੀਐਮ ਆ ਰਹੇ ਕਿ ਦੀਦੀ ਸਾਡੇ ਲਈ ਵੀ ਆਫਰ ਲਗਾਓ। ਚੱਕੋ ਜੀ, ਤੁਹਾਡੇ ਲਈ ਆਫਰ ਹਾਜ਼ਰ ਹੈ। 100% ਪਿਓਰ ਐਕਸਪੋਰਟ ਕਾਟਨ, ਵੱਡਾ ਪੰਨਾ। ਪ੍ਰਾਈਸ ਰਹੂਗਾ ਸਿਰਫ ਔਰ ਸਿਰਫ 325, 550 ਮਾਰਕੀਟ ਪ੍ਰਾਈਸ 'ਚ ਮਿਲਣ ਵਾਲਾ ਸੂਟ। ਤੇ ਇਹ ਹੈਗਾ ਜੀ ਫਸਟ ਕਲਰ। ਸਭ ਤੋਂ ਪਹਿਲਾਂ ਜੀ ਮੋਰ ਚੈੱਕ ਕਰ ਲਓ, ਦੇਖੋ 100% ਪਿਓਰ ਕਾਟਨ ਹੈ ਜੀ। ਤਾਂ ਹੈਗਾ ਸੈਕੰਡ ਡਿਜ਼ਾਈਨ, ਸੇਮ ਡਿਜ਼ਾਈਨ ਇਹ ਪੌਂਚਿਆਂ ਤੇ ਆਊਗਾ। ਫਰੋਕ ਬਣਾਉਣੀ ਹੋਵੇ ਫਰੋਕ ਬਣਾ ਸਕਦੇ ਹੋ ਜੀ। ਬੈਕ ਤੇ ਵੀ ਫਰੰਟ ਤੇ ਵੀ ਇਹ ਡਿਜ਼ਾਈਨ ਆਊਗਾ, ਪੌਂਚਿਆਂ ਤੇ ਵੀ ਆਊਗਾ ਜੀ। ਵੱਡੇ ਪਨੇ ਵਾਲਾ ਫੈਬਰਿਕ ਹੋਊਗਾ। ਸਕਰੀਨਸ਼ਾਟ ਲੈਂਦੇ ਜਾਓ, ਅੱਜ ਤੇ ਕੱਲ੍ਹ ਦੀ ਆਫਰ ਹੈ। ਜਿਨ੍ਹਾਂ ਭੈਣਾਂ ਨੂੰ ਅੱਜ ਮਾਰਨਿੰਗ ਵਾਲੀ ਆਫਰ ਨਹੀਂ ਮਿਲੀ ਉਹਨਾਂ ਭੈਣਾਂ ਵਾਸਤੇ ਹੈ। ਹੋਲਸੇਲ ਵਿੱਚ ਵੀ ਨਹੀਂ ਇਸ ਪ੍ਰਾਈਸ 'ਚ ਮਿਲਦਾ ਜੀ, ਹੋਲਸੇਲ ਤੋਂ ਵੀ ਘੱਟ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ। ਦੇਖੋ ਜੀ, ਨੈਕਸਟ ਹੈਗਾ ਆਹ ਵਾਲਾ ਡਿਜ਼ਾਈਨ। ਸਕਰੀਨਸ਼ਾਟ ਲੈਂਦੇ ਜਾਓ, ਆਰਡਰ ਬੁੱਕ ਕਰਦੇ ਜਾਓ ਜੀ। ਆ ਹੈਗਾ ਜੀ ਨੈਕਸਟ ਡਿਜ਼ਾਈਨ। ਸਾਰੇ 100% ਪਿਓਰ ਐਕਸਪੋਰਟ ਕਾਟਨ ਦੇ ਉੱਪਰ ਨੇ ਜੀ। ਸ਼ਿਪਿੰਗ 60 ਰੁਪਏ ਐਕਸਟਰਾ ਹੋਊਗੀ। ਆ ਹੈਗਾ ਜੀ ਨੈਕਸਟ, ਆ ਹੈਗਾ ਜੀ ਨੈਕਸਟ। ਇੱਕ ਨਾਲ ਦੇ 5 5 6 6 ਸੂਟ ਲੈ ਸਕਦੇ ਹੋ। ਜੇ ਤੁਸੀਂ ਨਾਲ ਆਫ ਵਾਈਟ ਬਾਟਮ ਲਗਾਉਣੀ, ਆਫ ਵਾਈਟ ਵੀ ਲਗਾ ਸਕਦੇ ਹੋ ਜੀ। ਹੋਲਸੇਲ ਨਾਲੋਂ ਵੀ ਘੱਟ ਪ੍ਰਾਈਸ ਦੇ ਵਿੱਚ ਹੈ ਜੀ। ਦੇਖੋ, ਆਫਰ ਦਾ ਲਾਭ ਜ਼ਰੂਰ ਉਠਾਓ। ਸਿਰਫ ਔਰ ਸਿਰਫ 325, ਸ਼ਿਪਿੰਗ ਐਕਸਟਰਾ। ਆ ਹੈਗਾ ਜੀ ਨੈਕਸਟ, ਆ ਹੈਗਾ ਜੀ ਨੈਕਸਟ, ਆ ਹੈਗਾ ਜੀ ਨੈਕਸਟ। ਸਾਰੇ 100% ਪਿਓਰ ਕਾਟਨ, 100% ਜੀ। ਆ ਹੈਗਾ ਜੀ ਨੈਕਸਟ। ਬਾਰ-ਬਾਰ ਦੱਸ ਰਹੇ ਹਾਂ ਜੀ, ਹੋਲਸੇਲ ਦੇ ਵਿੱਚ ਵੀ ਮਹਿੰਗਾ ਮਿਲਦਾ, ਹੋਲਸੇਲ ਨਾਲੋਂ ਵੀ ਘੱਟ ਪ੍ਰਾਈਸ 'ਚ ਮਿਲ ਰਿਹਾ। ਬਸ ਅੱਜ ਤੇ ਕੱਲ੍ਹ ਕੱਲ੍ਹ ਹੀ ਮਿਲੂਗਾ ਜੀ। ਤੇ ਹੁਣ ਕਰਨਾ ਜੀ।